ਕਿਹਦੀ ਗੱਡੀ ਸੀ, ਕਿੱਥੋਂ ਲੋਡ ਹੋਇਆ, ਕਿੱਥੇ ਪਹੁੰਚਣਾ ਸੀ, ਕੌਣ ਭੇਜਦਾ ਹੈ, ਕਿਹਦੇ ਕੋਲ ਜਾਣਾ ਹੈ, ਤਾਂ ਉਹ ਸਾਰਾ ਅਸੀਂ ਡਿਟੇਲ ਉਹਦਾ ਬਣਾ ਲਿਆ। ਤੇ ਜਿਸ ਦਿਨ ਕੋਡ ਖਤਮ ਹੋਇਆ, ਉਸੇ ਦਿਨ ਮੈਂ ਡੀਜੀਪੀ ਸਾਹਿਬ ਨੂੰ ਬੁਲਾਇਆ ਕਿ ਆਪਣੇ ਕੋਲੇ ਆਹ ਕਲੂ ਮਿਲ ਗਏ, ਆਪਣੇ ਲਈ ਹੁਣ ਇਹ ਫਰਜ਼ ਵੀ ਹੈ ਤੇ ਜ਼ਿੰਮੇਵਾਰੀ ਵੀ ਹੈ ਕਿ ਆਪਾਂ ਇਹਨੂੰ ਹੁਣ ਇਸ ਕਲੰਕ ਨੂੰ ਧੋ। ਸੋ ਪਹਿਲਾ ਸੀਗਾ ਕਿ ਪੁਲਿਸ ਆਪਦੇ ਬਹੁਤ ਸਾਰੇ ਹੌਲਦਾਰਾਂ ਤੇ, ਮੁਨਸ਼ੀਆਂ ਤੇ, ਥਾਣੇਦਾਰਾਂ ਤੇ ਇਲਜ਼ਾਮ ਲੱਗਦਾ ਕਿ ਉਹ 10-10 ਸਾਲ ਤੋਂ, 15-15 ਸਾਲ ਤੋਂ ਉਹਨਾਂ ਥਾਣਿਆਂ 'ਚ ਹੀ ਨੇ, ਉਹਨਾਂ ਦੀਆਂ ਯਾਰੀਆਂ ਤੇ ਰਿਸ਼ਤੇਦਾਰੀਆਂ ਉੱਥੇ ਹੀ ਨੇ। ਲੋਕ ਕਹਿੰਦੇ ਵੀ ਅਸੀਂ ਸਰਕਾਰ ਦਾ ਸਾਥ ਦੇ ਰਹੇ ਹਾਂ, ਅਸੀਂ ਨਸ਼ਾ ਵੇਚਣ ਵਾਲਾ ਜਿਹੜਾ ਸਾਡੇ ਪਿੰਡ ਆਉਂਦਾ ਉਹਨੂੰ ਫੜ ਲਿਆ, ਫੜ ਕੇ ਉਹਨੂੰ ਕਾਨੂੰਨ ਨੂੰ ਹੱਥ 'ਚ ਲੈਣ ਦੀ ਬਜਾਏ ਕਾਨੂੰਨ ਦੇ ਹਵਾਲੇ ਕਰਿਆ ਥਾਣੇ, ਕਿਉਂਕਿ ਛੋਟੇ ਪੱਧਰ ਤੇ, ਬਿਲਕੁਲ ਮੁਨਸ਼ੀ ਪੱਧਰ ਤੇ ਜਿਹੜੇ ਲੋਕ ਉਹ ਬਾਅਦ ਚ ਪਹੁੰਚੇ ਪਿੰਡ, ਜਿਹਨੂੰ ਫੜਾ ਕੇ ਆਏ ਸੀ ਉਹ ਪਹਿਲਾਂ ਘਰੇ ਫਿਰਦਾ ਸੀ ਪਿੰਡ, ਕਿਉਂਕਿ ਕੋਈ ਨਾ ਕੋਈ ਬਹਾਨਾ ਬਣਾ ਕੇ ਕਾਨੂੰਨ ਆ ਨਹੀਂ ਸਾਨੂੰ ਅਲਾਉ ਕਰਦਾ ਜੀ, ਇਹਦੇ 'ਚ ਆਈ ਥਾਣਿਓਂ ਜ਼ਮਾਨਤ ਹੋ ਜਾਂਦੀ ਹੈ ਜੀ, ਇਹ 'ਚ ਐਂ ਹੋ ਜਾਂਦਾ, ਇਦਾਂ ਦਾ ਕਰਕੇ ਕਿਤੇ ਨਾ ਕਿਤੇ ਫੇਵਰਿਜ਼ਮ। ਸੋ ਮੈਂ ਡੀਜੀਪੀ ਸਾਹਿਬ ਨੂੰ ਕਿਹਾ ਕਿ ਇਮੀਡੀਏਟਲੀ, ਬਿਲਕੁਲ ਤੁਰੰਤ ਪ੍ਰਭਾਵ ਤੇ, ਵੱਡੇ ਪੱਧਰ ਤੇ, ਥੱਲੇ ਵਾਲੇ ਮੁਨਸ਼ੀ, ਥਾਣੇਦਾਰ, ਹੌਲਦਾਰ ਲੈਵਲ ਤੇ ਬਦਲੀਆਂ ਕਰੋ ਤੇ ਬਦਲੀਆਂ ਵੀ ਡਿਵੀਜ਼ਨ ਕ੍ਰਾਸ ਕਰਕੇ ਕਰੋ। ਕਿਹਦੀ ਗੱਡੀ ਸੀ, ਕਿੱਥੋਂ ਲੋਡ ਹੋਇਆ, ਕਿੱਥੇ ਪਹੁੰਚਣਾ ਸੀ, ਕੌਣ ਭੇਜਦਾ ਹੈ, ਕਿਹਦੇ ਕੋਲ ਜਾਣਾ ਹੈ, ਤਾਂ ਉਹ ਸਾਰਾ ਅਸੀਂ ਡਿਟੇਲ ਉਹਦਾ ਬਣਾ ਲਿਆ। ਤੇ ਜਿਸ ਦਿਨ ਕੋਡ ਖਤਮ ਹੋਇਆ, ਉਸੇ ਦਿਨ ਮੈਂ ਡੀਜੀਪੀ ਸਾਹਿਬ ਨੂੰ ਬੁਲਾਇਆ ਕਿ ਆਪਣੇ ਕੋਲੇ ਆਹ ਕਲੂ ਮਿਲ ਗਏ, ਆਪਣੇ ਲਈ ਹੁਣ ਇਹ ਫਰਜ਼ ਵੀ ਹੈ ਤੇ ਜ਼ਿੰਮੇਵਾਰੀ ਵੀ ਹੈ ਕਿ ਆਪਾਂ ਇਹਨੂੰ ਹੁਣ ਇਸ ਕਲੰਕ ਨੂੰ ਧੋ। ਸੋ ਪਹਿਲਾ ਸੀਗਾ ਕਿ ਪੁਲਿਸ ਆਪਦੇ ਬਹੁਤ ਸਾਰੇ ਹੌਲਦਾਰਾਂ ਤੇ, ਮੁਨਸ਼ੀਆਂ ਤੇ, ਥਾਣੇਦਾਰਾਂ ਤੇ ਇਲਜ਼ਾਮ ਲੱਗਦਾ ਕਿ ਉਹ 10-10 ਸਾਲ ਤੋਂ, 15-15 ਸਾਲ ਤੋਂ ਉਹਨਾਂ ਥਾਣਿਆਂ 'ਚ ਹੀ ਨੇ, ਉਹਨਾਂ ਦੀਆਂ ਯਾਰੀਆਂ ਤੇ ਰਿਸ਼ਤੇਦਾਰੀਆਂ ਉੱਥੇ ਹੀ ਨੇ। ਲੋਕ ਕਹਿੰਦੇ ਵੀ ਅਸੀਂ ਸਰਕਾਰ ਦਾ ਸਾਥ ਦੇ ਰਹੇ ਹਾਂ, ਅਸੀਂ ਨਸ਼ਾ ਵੇਚਣ ਵਾਲਾ ਜਿਹੜਾ ਸਾਡੇ ਪਿੰਡ ਆਉਂਦਾ ਉਹਨੂੰ ਫੜ ਲਿਆ, ਫੜ ਕੇ ਉਹਨੂੰ ਕਾਨੂੰਨ ਨੂੰ ਹੱਥ 'ਚ ਲੈਣ ਦੀ ਬਜਾਏ ਕਾਨੂੰਨ ਦੇ ਹਵਾਲੇ ਕਰਿਆ ਥਾਣੇ। ਪਰ ਕਿਉਂਕਿ ਛੋਟੇ ਪੱਧਰ ਤੇ, ਬਿਲਕੁਲ ਮੁਨਸ਼ੀ ਪੱਧਰ ਤੇ ਜਿਹੜੇ ਲੋਕ, ਉਹ ਬਾਅਦ ਚ ਪਹੁੰਚੇ ਪਿੰਡ, ਜਿਹਨੂੰ ਫੜਾ ਕੇ ਆਏ ਸੀ ਉਹ ਪਹਿਲਾਂ ਘਰੇ ਫਿਰਦਾ ਸੀ ਪਿੰਡ ਆਪਣੇ, ਕਿਉਂਕਿ ਕੋਈ ਨਾ ਕੋਈ ਬਹਾਨਾ ਬਣਾ ਕੇ ਕਾਨੂੰਨ ਆ ਨਹੀਂ ਸਾਨੂੰ ਅਲਾਉ ਕਰਦਾ ਜੀ, ਇਹਦੇ 'ਚ ਆਈਂ ਥਾਣਿਓਂ ਜ਼ਮਾਨਤ ਹੋ ਜਾਂਦੀ ਹੈ ਜੀ, ਇਹ 'ਚ ਐਂ ਹੋ ਜਾਂਦਾ, ਇਦਾਂ ਦਾ ਕਰਕੇ ਕਿਤੇ ਨਾ ਕਿਤੇ ਫੇਵਰਿਜ਼ਮ। ਸੋ ਮੈਂ ਡੀਜੀਪੀ ਸਾਹਿਬ ਨੂੰ ਕਿਹਾ ਕਿ ਇਮੀਡੀਏਟਲੀ, ਬਿਲਕੁਲ ਤੁਰੰਤ ਪ੍ਰਭਾਵ ਤੇ ਵੱਡੇ ਪੱਧਰ ਤੇ ਥੱਲੇ ਵਾਲੇ ਮੁਨਸ਼ੀ, ਥਾਣੇਦਾਰ, ਹੌਲਦਾਰ ਲੈਵਲ ਤੇ ਬਦਲੀਆਂ ਕਰੋ ਤੇ ਬਦਲੀਆਂ ਵੀ ਡਿਵੀਜ਼ਨ ਕ੍ਰਾਸ ਕਰਕੇ ਕਰੋ। ਇਹ ਨਾ ਹੋਵੇ ਆਪਾਂ ਪੰਜ ਥਾਣੇ, ਉਹ ਫੇਰ ਚਲਾਈ ਜਾਂਦਾ ਕੰਮ ਆਪਣਾ ਉੱਥੋਂ ਹੀ। ਤਾਂ ਮੈਂ ਡੀਜੀਪੀ ਸਾਹਿਬ ਨੂੰ ਇੱਕ ਮਿੰਟ ਲਈ ਕਹੂੰਗਾ ਕਿ ਕਿੰਨੀਆਂ ਕੁ ਬਦਲੀਆਂ ਤੁਸੀਂ ਪਿਛਲੇ 2-3 ਦਿਨਾਂ 'ਚ ਇਸ ਲੈਵਲ ਦੀਆਂ ਕੀਤੀਆਂ?
ਸਰ, 10,000 ਤੋਂ ਉੱਤੇ ਬਦਲੀਆਂ, 10,000 ਤੋਂ ਉੱਤੇ ਬਦਲੀਆਂ ਹੋ ਗਈਆਂ। ਜਿਹੜੀ ਇੱਕ ਪੰਜਾਬ ਸਰਕਾਰ ਦੀ ਟਰਾਂਸਫਰ ਪਾਲਿਸੀ ਸੀਗੀ, ਉਸ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਤੇ ਅਦਰਵਾਈਜ਼ ਪੰਜਾਬ ਪੁਲਿਸ ਰੂਲ ਦੇ ਵਿੱਚ ਪ੍ਰੈਸਕ੍ਰਿਪਸ਼ਨ ਹੈ ਕਿ ਰੋਟੇਸ਼ਨ ਆਫ ਡਿਊਟੀਜ਼। ਸੋ ਉਸ ਦੇ ਅੰਤਰਗਤ ਇੱਕ ਮੈਸਿਵ ਐਡਮਿਨਿਸਟ੍ਰੇਟਿਵ ਰੀਸ਼ਫਲ ਕੀਤਾ ਜਾ ਰਿਹਾ ਹੈ ਕਿ ਸਾਡੇ ਸਾਰੇ ਜਿਹੜੇ ਕਟਿੰਗ ਐਜ ਦੇ ਮੁਲਾਜ਼ਮ ਹੈਗੇ, ਉਹਨਾਂ ਨੂੰ ਡਿਫਰੈਂਟ ਪਲੇਸਿਸ ਤੇ ਡਿਊਟੀ ਦਿੱਤੀ ਜਾਵੇ। ਜਦੋਂ ਸੀਐਮ ਸਾਹਿਬ ਦੀ ਹਦਾਇਤਾਂ ਮਿਲੀਆਂ, ਉਸ ਤੋਂ ਬਾਅਦ ਲਾਸਟ 3 ਡੇਜ਼ ਤੋਂ ਐਕਸਰਸਾਈਜ਼ ਹਾਲੇ ਔਨਗੋਇੰਗ ਹੈ।
And what ranks? What ranks?
From constable upwards, all ranks are being covered.
ਤੇ ਉਸ ਤੋਂ ਬਾਅਦ ਇੱਕ ਬਹੁਤ ਇਸੇ ਨਾਲ ਸੰਬੰਧਿਤ ਹੀ ਇੱਕ ਬੜਾ ਸਖਤ ਫੈਸਲਾ ਲਿਆ ਗਿਆ ਕਿ ਜੇ ਕੋਈ ਪੁਲਿਸ ਵਾਲਾ ਇਨਵੋਲਵ ਹੁੰਦਾ ਉਹ 'ਚ, ਕਿ ਜੇ ਕੋਈ ਪੁਲਿਸ ਵਾਲਾ ਨਸ਼ੇ ਦੇ ਵਿੱਚ ਇਨਵੋਲਵ ਹੈ, ਨਸ਼ਾ ਵੇਚਣ 'ਚ, ਤਾਂ ਫਿਰ ਇੱਕ ਮਤਲਬ ਬਹੁਤ ਵੱਡੇ ਪਾਪ ਦੇ ਤੌਰ ਤੇ ਗਿਣਿਆ ਜਾਊਗਾ ਕਿ ਤੂੰ ਵਰਦੀ ਵੀ ਪਾਈ ਹੋਈ ਹੈ ਉਹ ਕਿ ਜਿਹੜੀ ਸਮਾਜ ਨੂੰ ਸੁਧਾਰਨ ਵਾਸਤੇ ਹੈ, ਵਿਗਾੜ ਰਿਹਾ, ਤਾਂ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ, ਨਾਲ ਦੀ ਨਾਲ ਡਿਸਮਿਸ। ਉਹ ਤੋਂ ਪਤਾ ਕਰਨਾ ਕਿ ਕਿੰਨੇ ਕੁ ਚਿਰ ਤੋਂ ਕੰਮ ਚੱਲ ਰਿਹਾ ਸੀ। ਤੇ ਜਿਹੜਾ ਵੀ ਕੋਈ ਸਮਗਲਰ ਕੋਈ ਫੜਿਆ ਜਾਂਦਾ ਹੈ, ਉਹਦੇ ਕੋਲੋਂ ਬਰਾਮਦ ਹੋ ਜਾਂਦੀ ਹੈ ਡਰੱਗ, ਤਾਂ ਪੁਲਿਸ ਕੋਲੇ ਅਧਿਕਾਰ ਨੇ ਤੇ ਜੇ ਕੋਈ ਕਾਨੂੰਨ ਨੂੰ ਬਦਲਣਾ ਪਿਆ ਤਾਂ ਬਦਲ ਵੀ ਦੇਵਾਂਗੇ ਕੈਬਨਿਟ 'ਚ ਲਿਆ ਕੇ, ਅਗਲੀ ਕੈਬਨਿਟ 'ਚ ਨੋਟੀਫਿਕੇਸ਼ਨ ਲਿਆ ਕੇ। ਤਾਂ ਉਹਦੀ ਜਿਸ ਦਿਨ ਉਹ ਫੜਿਆ ਗਿਆ, ਉਹਦੇ ਵਿਦਇਨ ਵੀਕ ਪ੍ਰਾਪਰਟੀ, ਇੱਕ ਹਫ਼ਤੇ ਦੇ ਵਿੱਚ ਵਿੱਚ ਉਹਦੀ ਪ੍ਰਾਪਰਟੀ ਜਿਹੜੀ ਹੈ ਉਹ ਅਟੈਚ ਕਰ ਦਿੱਤੀ ਜਾਊਗੀ। ਉਹਦੇ ਪ੍ਰਾਪਰਟੀ ਦੇ ਉੱਤੇ ਨੋਟਿਸ ਚਿਪਕਾ ਦਿੱਤਾ ਜਾਊਗਾ, ਉੱਥੇ ਬੋਰਡ ਲਾ ਦਿੱਤਾ ਜਾਊਗਾ, ਪਬਲਿਕ ਜਿਸ ਕਿਸਮ ਦੀ ਵੀ ਪ੍ਰਾਪਰਟੀ ਹੈ, ਕਿ ਇਹ ਜ਼ਮੀਨ ਜਿਹੜੀ ਹੈ ਇਹ ਅਟੈਚ ਕੀਤੀ ਹੋਈ ਹੈ। ਇਸ ਕਰਕੇ ਜੇ ਕੋਈ ਤੁਹਾਨੂੰ ਇਸ ਜ਼ਮੀਨ ਨੂੰ ਠੇਕੇ ਤੇ ਦੇਣ ਦੀ ਗੱਲ ਕਰ ਰਿਹਾ ਜਾਂ ਕੋਈ ਕਿਰਾਏ ਤੇ ਦੇਣ ਦੀ ਗੱਲ ਕਰ ਰਿਹਾ ਜਾਂ ਕੋਈ ਮੈਰਿਜ ਪੈਲਸ ਹੈ ਉਹਦੇ, ਤੁਸੀਂ ਇਹ ਨਾ ਕਰੋ, ਕਿਉਂਕਿ ਇਹ ਕਾਲੀ ਕਮਾਈ ਹੈ, ਕਾਲੀ ਕਮਾਈ ਨਾਲ ਬਣੀ ਹੋਈ ਹੈ। ਇਸ ਕਰਕੇ ਇਹਨੂੰ ਅਟੈਚ ਕੀਤਾ ਜਾਂਦਾ। ਇਮੀਡੀਏਟਲੀ ਜਿਹੜਾ ਵੀ ਨਸ਼ੇ ਵਾਲਾ ਫੜਿਆ ਗਿਆ, ਉਹਦੀ ਪ੍ਰਾਪਰਟੀ ਅਟੈਚ ਕਰਾਂਗੇ। ਬਾਕੀ ਕੇਸ ਚੱਲਦਾ ਰਹੂਗਾ, ਬਾਕੀ ਐਨਡੀਪੀਐਸ ਦਾ ਜੋ ਵੀ ਕੇਸ ਹੈ ਉਹ ਚੱਲ।